ਮੌਜੂਦਾ ਸਰਕਾਰ ਜਿਸ ਤਰ੍ਹਾਂ ਰੇਤ ਦੇ ਕਿਲੇ ਜਾਂ ਰਾ- ਰੇਤ ਦੀਆਂ ਦੀਵਾਰਾਂ ਅਸੀਂ ਖੜੀਆਂ ਕਰੀਦੀਆਂ, ਅੰਗਰੇਜ਼ੀ ਚ ਕਹਿੰਦੇ ਨੇ ਪੈਕ ਆਫ ਕਾਰਡਸ, ਤਾਸ਼ ਦੇ ਪੱਤੇ। ਜਦੋਂ ਤਾਸ਼ ਦੇ ਪੱਤਿਆਂ ਤੋਂ ਅਸੀਂ ਕੋਈ ਘਰ ਬਣਾਉਂਦੇ ਆ ਤੇ ਥੋੜਾ ਜਿਹਾ ਵੀ ਜਦੋਂ ਹਵਾ ਦਾ ਝੌਕਾ ਆਂਦਾ ਤੇ ਨਾਲ ਹੀ ਸਾਰੇ ਤਾਸ਼ ਦੇ ਪੱਟ- ਪੱਤੇ ਡਿੱਗਣੇ ਸ਼ੁਰੂ ਹੋ ਜਾਂਦੇ। ਅੱਜ ਹੀ ਇਹਨਾਂ ਦੀ ਇੱਕ ਮਿਨਿਸਟਰ ਰਹਿ ਚੁੱਕੀ ਹੈ ਆਮ ਆਦਮੀ ਪਾਰਟੀ ਦੀ, ਗਗਨ ਅਨਮੋਲ ਮਾਨ ਉਹਦਾ ਨਾਮ ਹੈ। ਇਹ ਉਹ ਨੌਜਵਾਨ ਲੜਕੀ ਹੈ ਜਿਹਨੂੰ ਜਦੋਂ ਆਮ ਆਦਮੀ ਪਾਰਟੀ ਅਜੇ ਤੱਕ ਚ ਨਹੀਂ ਸੀ ਆਈ, ਉਹਨੂੰ ਆਪਣਾ ਜਿਹੜਾ ਮਹਿਲਾ ਵਿੰਗ ਹੈ ਉਹਦਾ ਪ੍ਰਧਾਨ ਬਣਾਇਆ ਸੀ। ਨੌਜਵਾਨ ਸੀ ਤੇ ਕਹਿੰਦੀ ਕਹਿੰਦੀ ਕਹਿਣ ਲੱਗੀ, ਸਾਨੂੰ ਮੌਕਾ ਦਿਓ ਤੇ ਅਸੀਂ ਪੰਜਾਹ ਮਿੰਟਾਂ ਦੇ ਵਿੱਚ ਚੁਟਕੀਆਂ ਮਾਰ ਮਾਰ ਨਾ ਉਂਗਲਾਂ ਦੀਆਂ, ਤੇ ਇਹ ਕਹਿੰਦੀ ਸੀ ਕਿ ਅਸੀਂ M S P, minimum support price, ਜਿਹੜੀ ਕਿਸਾਨ ਡਿਮਾਂਡ ਕਰ ਰਹੇ ਨੇ, ਇਹ ਕੇਜਰੀਵਾਲ ਸਾਹਿਬ ਨੇ ਮੈਨੂੰ ਜਾ ਕੇ ਸੰਕੇਤ ਦੇ ਦਿੱਤਾ ਕਿ ਪੰਜਾਬ ਦੀਆਂ ਸਾਰੀਆਂ ਫਸਲਾਂ ਤੇ, ਉਹਨੂੰ ਇਹ ਵੀ ਨਹੀਂ ਪਤਾ ਕਿ ਦੋ ਫਸਲਾਂ ਤੇ ਮੇਜਰ ਐਮਐਸਪੀ ਮਿਲਦੀ, ਝੋਨੇ ਤੇ ਕਣਕ ਤੇ, ਤੇ ਉਹ ਕਹਿਣ ਲੱਗੀ ਕਿ ਅਸੀਂ ਦਾਲਾਂ ਤੇ ਵੀ ਦਵਾਂਗੇ, ਟਮਾਟਰਾਂ ਤੇ ਵੀ ਦਵਾਂਗੇ, ਗੰਢਿਆਂ ਤੇ ਵੀ ਦਵਾਂਗੇ। ਤੇ ਚੁਟਕੀਆਂ ਮਾਰ ਮਾਰ ਅੱਜ ਸਾਢੇ ਤਿੰਨ ਸਾਲ ਹੋਏ ਮੇਰੇ ਵੀਰੋ, ਅੱਜ ਉਹਨੇ ਅਸਤੀਫਾ ਦੇ ਦਿੱਤਾ। ਖਰੜ ਅਸੈਂਬਲੀ ਹਲਕੇ ਤੋਂ ਇੱਕ ਹੋਰ ਸੀਟ ਵੇਕੈਂਟ ਹੋ ਗਈ। ਪਹਿਲੇ ਤੇ ਹੋਈ ਤਰਨਤਾਰਨ ਵਾਲੇ ਸਰਗਵਾਸੀ ਸੋਹਲ ਸਾਹਿਬ ਅਸੈਂਬਲੀ 'ਚ ਰਹੇ ਨੇ, ਸ਼ਰੀਫ ਆਦਮੀ ਸਨ, ਉਹ ਸਾਡੇ ਵਿੱਚ ਨਹੀਂ ਰਹੇ, ਉਹਨਾਂ ਤੇ ਮੈਂ ਕੋਈ ਗੱਲ ਨਹੀਂ ਉਹਨਾਂ ਬਾਰੇ ਕਹਿਣਾ ਚਾਹੁੰਦਾ, ਪਰ ਸਾਢੇ ਤਿੰਨ ਸਾਲ ਮੇਰਾ ਖਿਆਲ ਤਰਨਤਾਰਨ 'ਚ ਇੱਕ ਗਲੀ ਜਾਂ ਇੱਕ ਰੋੜਾ ਤੱਕ ਨਹੀਂ ਲੱਗਾ। ਹੁਣ ਤੁਸੀਂ ਵੇਖੋ, ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ, ਮੈਂ ਤਾਂ ਫਰਜ਼ੀ ਇਹਨਾਂ ਨੂੰ ਕਹਿਣਾ, ਟੋਟਲ ਫਰਾਡ, ਝੂਠੇ ਅੱਵਲ ਦਰਜੇ ਦੇ, ਲੋਕਾਂ ਦੀ ਅੱਖਾਂ ਵਿੱਚ ਮਿੱਟੀ ਪਾਉਣ ਵਾਲੇ। ਇਹਨਾਂ ਫਰਜ਼ੀਆਂ ਇਨਕਲਾਬੀਆਂ ਨੂੰ ਹੁਣ ਕੈਂਡੀਡੇਟ ਨਹੀਂ ਮਿਲ ਰਹੇ। ਹੁਣ ਬਾਹਰਲੀਆਂ ਪਾਰਟੀਆਂ ਚੋਂ ਕੈਂਡੀਡੇਟ ਚੁਰਾ ਚੁਰਾ ਕੇ ਲੈ ਕੇ ਆ ਗਏ। ਆ ਤੁਹਾਡੇ ਹਲਕੇ 'ਚ ਵੀ ਦੂਜੀਆਂ ਫਰਜ਼ੀ ਬਾਕੀ ਜਮਾਤਾਂ ਚੋਂ ਕੈਂਡੀਡੇਟ ਲੈ ਆਂਦਾ। ਹੁਣ ਇਹ ਖਰੜ ਖਾਲੀ ਹੋ ਗਿਆ। ਇੱਕ ਅਸੈਂਬਲੀ ਹਲਕਾ ਬੰਗੇ ਦਾ, ਅਕਾਲੀ ਦਲ ਦਾ ਉੱਥੇ ਐਮਐਲਏ ਚੁਣਿਆ ਗਿਆ ਸੀ, ਡਾਕਟਰ ਸੁੱਖੀ ਉਹਦਾ ਨਾਂ ਹੈ, ਉਹਦਾ ਵੀ ਧਰੀ ਪਾਰਟੀ ਪਰਿਵਰਤਨ ਕਰਾਇਆ, ਉਹਨੂੰ ਚੇਅਰਮੈਨ ਬਣਾ ਦਿੱਤਾ। ਅਜੇ ਉਹਨੇ ਸ਼੍ਰੋਮਣੀ ਅਕਾਲੀ ਦਲ ਨਹੀਂ ਛੱਡਿਆ। ਸ਼੍ਰੋਮਣੀ ਅਕਾਲੀ ਦਲ ਦੇ ਐਮਐਲਏ ਨੂੰ ਅੱਜ ਆਮ ਆਦਮੀ ਪਾਰਟੀ ਨੇ ਚੇਅਰਮੈਨ ਬਣਾਤਾ। ਸਮਝੋ ਇੱਕ ਬੰਗਾ ਵੀ ਖਾਲੀ ਪਈ ਹੈ। ਇੱਕ ਇਹਨਾਂ ਦਾ ਐਮਐਲਏ ਹੈ ਰਮਨ ਅਰੋੜਾ ਉਹਦਾ ਨਾਂ ਹੈ, ਜਲੰਧਰ ਤੋਂ, ਉਹਨੂੰ ਕਰਪਸ਼ਨ ਦੇ ਚਾਰਜ ਦੇ ਉੱਤੇ ਜੇਲ੍ਹ 'ਚ ਦਿੱਤਾ, ਮੇਰਾ ਖਿਆਲ ਡੇਢ ਦੋ ਮਹੀਨਿਆਂ ਦਾ ਜੇਲ੍ਹ 'ਚ। ਹੁਣ ਉਹਦੇ ਤੇ ਵੀ ਜ਼ੋਰ ਪਾਇਆ ਕਿ ਅਸਤੀਫਾ ਦੇ। ਤੋ ਗੱਲ ਮੇਰੀ ਜਿਹੜੀ ਮੈਂ ਤੁਹਾਨੂੰ ਇੱਥੇ ਸਮਝਾਉਣ ਆਇਆ, ਕਹਿਣ ਵਾਸਤੇ ਆਇਆ, ਨੱਬੇ ਫੀਸਦੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ, ਨੱਬੇ ਫੀਸਦੀ, ਮੇਰੀ ਗੱਲ ਚੇਤੇ ਰੱਖ, ਇਹਨਾਂ ਨੂੰ ਇਲੈਕਸ਼ਨਾਂ ਤੱਕ ਇਹਨਾਂ ਨੇ ਬਦਲਣਾ ਵੀ ਹੈ, ਇਲਜ਼ਾਮ ਲਾਣੇ ਨੇ। ਇਸੇ ਕੇਜਰੀਵਾਲ ਨੇ ਕਹਿਣਾ ਕਿ ਇਹ ਤੇ ਬੜੇ ਕਰਪਟ ਨਿਕਲੇ ਜੀ, ਇਹ ਤੇ ਮਾਈਨਿੰਗ ਦਾ ਕੰਮ ਕਰਦੇ ਸੀ, ਇਹ ਤੇ ਸ਼ਰਾਬ ਵਿਕਾਉਣ ਦਾ ਕੰਮ ਕਰਦੇ ਸੀ, ਇਹ ਤੇ ਪੁਲਿਸ ਵਾਲਿਆਂ ਕੋਲ ਮਹੀਨਾ ਲੈਣ ਦਾ ਕੰਮ ਕਰਦੇ ਸੀ, ਇਹ ਤੇ ਤਹਿਸੀਲਦਾਰਾਂ ਕੋਲ ਪੈਸੇ ਲੈਣ ਦਾ ਕੰਮ ਕਰਦੇ ਸੀ, ਇਹਨਾਂ ਨੇ ਦੋ ਦੋ ਚਾਰ ਚਾਰ ਕਿੱਲਿਆਂ ਵਿੱਚ ਮਕਾਨ ਪਾ ਲਏ। ਜਦੋਂ ਕੇਜਰੀਵਾਲ ਸਾਹਿਬ ਨੂੰ ਪਤਾ ਲੱਗਾ, ਉਹਨਾਂ ਨੇ ਫੈਸਲਾ ਕੀਤਾ ਇਹ ਸਾਰੇ ਬਦਲ ਦੇਣੇ। ਕਹਿਣ ਦਾ ਮੇਰਾ ਮਕਸਦ ਇਹ ਹੈ, ਅਗਲੀਆਂ ਇਲੈਕਸ਼ਨਾਂ ਤੋਂ ਪਹਿਲੇ ਪਹਿਲੇ, ਆਓ ਸਾਡੇ ਪ੍ਰਧਾਨ ਜੀ ਮੇਰਾ ਖਿਆਲ ਆਗੇ ਲੱਗਦੇ ਨੇ, ਆਜੋ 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 ਆਜੋ। ਤੋ ਸਾਡੀ ਅੱਜ ਤੇ ਧਿਆਨ ਕਰੋ, ਬੇਨਤੀ ਮੇਰੀ ਇੰਨੀ ਹੈ ਕਿ ਅਗਲੀ ਇਲੈਕਸ਼ਨ ਤੋਂ ਪਹਿਲੇ ਪਹਿਲੇ ਤਕਰੀਬਨ ਨੱਬੇ ਫੀਸਦੀ ਇਹਨਾਂ ਦੇ ਐਮਐਲਏ ਜਿਹੜੇ ਨੇ ਇਹ ਸਾਰੇ ਬਦਲੇ ਜਾਣੇ। ਜਿਸ ਪ੍ਰੋਗਰਾਮ ਦੀ ਅੱਜ ਅਸੀਂ ਇਹ ਸੰਵਿਧਾਨ ਬਚਾਉਣ ਪ੍ਰੋਗਰਾਮ ਨੂੰ ਸਾਰੇ ਪੰਜਾਬ ਦੇ ਵਿੱਚ ਲੈ ਕੇ ਜਾ ਰਹੇ ਹਾਂ, ਸਾਰੇ ਹਿੰਦੁਸਤਾਨ 'ਚ ਪਾਰਟੀ ਲੈ ਕੇ ਜਾ ਰਹੀ। ਇਹ ਗੱਲ ਸਾਰੇ ਵੀਰਾਂ ਨੂੰ ਅਸੀਂ ਸਮਝਾਉਣ ਵਾਸਤੇ ਇਕੱਤਰਿਤ ਹੋਏ ਹਾਂ ਕਿ ਪਿਛਲੀ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਦੌਰਾਨ ਇਹ ਪਾਰਟੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ, ਮੇਰੇ ਵੀਰੋ, ਇਹਨਾਂ ਦਾ ਏਜੰਡਾ ਇਹ ਸੀ ਕਿ ਜੇ ਸਾਨੂੰ ਦੋ ਤਿਹਾਈ ਪਾਰਲੀਮੈਂਟ ਦੀਆਂ ਸੀਟਾਂ ਮਿਲ ਗਈਆਂ ਤੇ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਬਣਾਇਆ ਹੋਇਆ ਸੰਵਿਧਾਨ ਬਦਲਣਾ। ਇਹਨਾਂ ਦੇ ਆਰਐਸਐਸ ਦੇ ਲੀਡਰਾਂ ਨੇ ਇਹ ਗੱਲ ਕਹੀ ਹੈ, ਤੁਸੀਂ ਸੁਣਿਆ ਹੋਣਾ ਕਿ ਅਸੀਂ ਸੰਵਿਧਾਨ ਬਦਲਾਂਗੇ। ਸੰਵਿਧਾਨ ਬਦਲਣ ਦਾ ਮਤਲਬ ਕੀ ਸੀ? ਕਿ ਸਾਡਾ ਦਲਿਤ ਵਰਗ ਜਿਹੜਾ, ਸਾਡੀਆਂ ਪਛੜੀਆਂ ਸ਼੍ਰੇਣੀਆਂ ਜਿਹੜੀਆਂ, ਜਿਨ੍ਹਾਂ ਨੂੰ ਸੰਵਿਧਾਨ ਦੇ ਥੱਲੇ ਇਹ ਅਧਿਕਾਰ ਮਿਲਿਆ, ਰਿਜ਼ਰਵੇਸ਼ਨ ਹੋਈ ਹੈ ਪਾਰਲੀਮੈਂਟ ਦੀ ਸੀਟਾਂ ਦੀ, ਅਸੈਂਬਲੀ ਹਲਕਿਆਂ ਦੀ ਰਿਜ਼ਰਵੇਸ਼ਨ ਹੋਈ ਹੈ, ਤੁਹਾਨੂੰ ਪੰਚਾਇਤਾਂ ਵਿੱਚ ਰਿਜ਼ਰਵੇਸ਼ਨ ਮਿਲਦੀ ਹੈ, ਤੁਹਾਨੂੰ ਮਿਊਨਿਸਪੈਲਿਟੀਆਂ ਵਿੱਚ ਰਿਜ਼ਰਵੇਸ਼ਨ ਮਿਲਦੀ ਹੈ, ਤੁਹਾਨੂੰ ਨੌਕਰੀਆਂ ਦੇ ਵਿੱਚ ਇਹ ਜਿਹੜੀ ਰਿਜ਼ਰਵੇਸ਼ਨ ਮਿਲਦੀ ਹੈ, ਉਹ ਅਸੀਂ ਇਹਨਾਂ ਨੇ ਜੜ੍ਹੋਂ ਉਹ ਖਤਮ ਕਰ ਦੇਣੀ ਸੀ। ਤੁਸੀਂ ਇਸ ਗੱਲ ਨੂੰ ਥੋੜਾ ਜਿਹਾ ਇਹਦੀ ਗੰਭੀਰਤਾ ਨੂੰ ਸਮਝੋ। ਪਰਮਾਤਮਾ ਨੇ ਮਿਹਰ ਕੀਤੀ, ਹਿੰਦੁਸਤਾਨ ਦੇ ਲੋਕਾਂ ਨੂੰ ਇਹ ਗੱਲ ਸਮਝ ਚ ਆ ਗਈ। ਦੋ ਸੌ ਬਹੱਤਰ ਸੀਟਾਂ ਚਾਹੀਦੀਆਂ ਸੀ ਮੋਦੀ ਨੂੰ, ਦੋ ਸੌ ਬਹੱਤਰ ਦੀ ਜਗ੍ਹਾ ਤੇ ਦੋ ਸੌ ਚਾਲੀ ਮਿਲੀਆਂ। ਜੇ ਕਿਤੇ ਸਾਢੇ ਤਿੰਨ ਸੌ ਸੀਟ ਮਿਲ ਜਾਂਦੀ, ਦੋ ਤਿਹਾਈ ਸੀਟਾਂ ਮਿਲ ਜਾਂਦੀਆਂ, ਤੇ ਮੇਰੇ ਵੀਰੋ ਸਾਰੀ ਰੈਜ਼ਰਵੇਸ਼ਨ।